ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਦੋਸਤੋ? ਸ਼ਾਮ ਦੀ ਤਸਵੀਰ ਵੇਖੋ, ਛੇ ਵੱਜ ਤੇ ਬਾਈ ਮਿੰਟ ਤੇ ਆਪਾਂ ਪਹੁੰਚੇ ਹਾਂ Satluj Darya ਤੇ। ਤਾਂ ਸਾਹਮਣੇ ਨਿਗਾਹ ਮਾਰੋ, ਇੱਥੇ ਟੱਕਰ ਜਿਹੜੀ ਲੱਗੀ ਹੋਈ ਹੈ। ਤਾਂ ਸਾਡੇ ਵੀਰ ਭਰਾ ਵੇਖੋ ਕਿੰਨੇ ਜ਼ਿਆਦਾ ਇੱਥੇ ਇਕੱਠੇ ਹੋਏ ਹੋਏ ਨੇ। ਤੇ ਪਾਣੀ ਦਾ ਜਿਹੜਾ ਸ਼ੋਰ ਹੈ ਸਾਰਾ ਇੱਥੇ ਹੈ ਕਰੇਟਾਂ ਕੋਲ, ਆ ਵੇਖ ਸਕਦੇ ਹੋ।
ਲੈ ਦੂਜੀ
ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰੋ ਕਿ ਸਾਰੇ ਵੀਰਾਂ ਭਰਾਵਾਂ ਤੱਕ ਵੀਡੀਓ ਆਪਣੀ ਪਹੁੰਚਣੀ ਚਾਹੀਦੀ ਏ। ਸ਼ਾਮ ਦੀ ਅਪਡੇਟ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ ਕਿ ਪਾਣੀ ਜਿਹੜਾ ਹੱਲੇ ਟਿਕਮਾ ਚੱਲ ਰਿਹਾ ਹੈ, ਪਾਣੀ ਇੰਨਾ ਜ਼ਿਆਦਾ ਕੋਈ ਉਹ ਗੱਲਬਾਤ ਨਹੀਂ ਹੈਗੀ। ਤੇ ਕਿਉਂਕਿ ਪਾਣੀ ਜਿਹੜਾ ਸੰਭਾਵਨਾ ਹੈਗੀ ਹੈ ਕਿਤੇ ਥੋੜ੍ਹਾ ਬਹੁਤਾ ਵੱਧ ਸਕਦਾ ਹੈ ਤੇ ਉਦੋਂ ਜ਼ਿਆਦਾ ਪਾਣੀ ਨਹੀਂ ਹੈਗਾ। ਤੇ ਜਾਂ ਆਪਾਂ ਇਹ ਮੰਨ ਸਕਦੇ ਹਾਂ ਕਿ ਜਿਹੜਾ ਪਾਣੀ ਪਹਿਲਾਂ ਚੱਲਿਆ ਸੀ ਕੱਲ੍ਹ ਦਾ, ਉਹਨਾਂ ਕੋਈ ਪਾਣੀ ਵੱਧ ਸਕਦਾ, ਉਦੋਂ ਜ਼ਿਆਦਾ ਨਹੀਂ ਵਧਣ ਦੀ ਕੋਈ ਸੰਭਾਵਨਾ ਹੈ। ਤੇ ਸਾਰੀ ਗੱਲਬਾਤ ਮੁੱਕਦੀ ਏ ਇਸ ਰੱਬ ਤੇ, ਜਿਹੜਾ ਮੀਂਹ ਦਾ ਇਹਨੇ ਆਦਾ ਰੂਪ ਵੱਖਰਾ ਇੱਕ ਧਾਰਿਆ ਹੋਇਆ ਹੈ। ਉਧਰੋਂ ਬਰਸਾਤ ਏ ਤੇ ਉਧਰੋਂ ਪਾਣੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰੋ ਭਰਾਵੋ। ਅੱਜ ਤੀਹ ਤਰੀਕ ਦੋ ਹਜ਼ਾਰ ਪੱਚੀ, ਜ਼ਿਲ੍ਹਾ ਜਲੰਧਰ, ਰਾਏਪੁਰ ਰਾਈਆਂ, ਪਿੰਡ ਮੇਰਾ ਵੇਰਾਂ। ਤੇ ਪਾਣੀ ਜਿਹੜਾ ਉਹ ਇਕਰਾ ਡਾਊਨ ਹੋ ਗਿਆ ਸੀ।
ਦੇਖੋ ਡਾਊਨ,
ਆਹ ਤਸਵੀਰ ਵੇਖ ਸਕਦੇ ਹੋ, ਚਾਰ ਚਫੇਰਾ ਆਪਾਂ ਘੁਮਾ ਦਿੰਨੇ ਆ, ਉਹ ਸਾਹਮਣੇ ਤੱਕ ਪਾਣੀ ਜਿਹੜਾ ਹੱਲੇ ਲੱਗਿਆ ਹੋਇਆ। ਤੇ ਪਾਣੀ ਜਿਹੜਾ ਡਾਊਨ ਹੋਇਆ ਤਾਂ ਇਹ ਜਿੱਦਾਂ ਬਰਸਾਤ ਪਈ ਸੀ ਉਹਦੇ ਕਾਰਨ ਪਾਣੀ ਫਿਰ ਥੋੜ੍ਹਾ ਕਣਾ ਕਿਤੇ ਵਧਿਆ। ਆਹ ਵੇਖ ਸਕਦੇ ਹੋ।
ਪਰ ਕੱਲ੍ਹ ਨਾਲ ਕੱਲ੍ਹ ਨਾਲੋਂ ਇੱਕ ਫੁੱਟ ਘਟਿਆ।
ਹਾਂ, ਤੇ ਕੱਲ੍ਹ ਨਾਲੋਂ ਜਿਹੜਾ ਪਾਣੀ ਘੱਟ ਗਿਆ ਸੀ ਇੱਕ ਫੁੱਟ ਸਿੱਧਾ, ਤੇ ਪਰ ਪਾਣੀ ਥੋੜ੍ਹਾ ਜਿਹਾ ਕਰਕੇ ਵਧਿਆ ਜ਼ਰੂਰ ਏ, ਕਿਉਂਕਿ ਤੁਹਾਨੂੰ ਪਤਾ ਜਿੱਦਾਂ ਬਰਸਾਤ ਜ਼ਿਆਦਾ ਹੋ ਰਹੀ ਏ ਉਹਦੇ ਕਾਰਨ ਹੀ ਪਾਣੀ ਜਿੱਦਾਂ ਉਧਰੋਂ ਛੱਡਿਆ ਗਿਆ, ਥੋੜ੍ਹਾ ਬਹੁਤਾ ਛੱਡਦੇ ਆ ਤੇ ਰਾਹ ਵਿੱਚ ਬਰਸਾਤ ਦਾ ਪਾਣੀ ਜ਼ਿਆਦਾ ਹੁੰਦਾ ਹੈ। ਤੇ ਜਿਹੜਾ ਪਾਣੀ ਦਾ ਜ਼ੋਰ ਹੈ ਇਸ ਟਾਈਮ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਉਹ ਸਾਹਮਣੇ ਉੱਤੇ ਪੈ ਰਿਹਾ ਜਿੱਥੇ ਕਰੇ ਡਾਊਨ ਹੋਏ ਸੀ।
ਇੱਥੇ ਬਿਲਕੁਲ ਸ਼ਾਂਤ ਚੱਲ ਰਿਹਾ।
ਹਾਂ ਬਿਲਕੁਲ, ਇੱਥੇ ਹੁਣ ਇਸ ਟਾਈਮ ਸ਼ਾਂਤੀ ਹੈ ਤੇ ਜ਼ੋਰ ਸਾਰਾ ਉਸ ਥਾਂ ਤੇ ਹੈ।